ਅੱਜ ਪਿੰਡ ਵੱਡੇ ਸਭਰਾਵਾਂ ਦੇ ਵਿੱਚ ਇੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੀ ਹੰਗਾਮੀ ਮੀਟਿੰਗ ਹੋਈ ਜੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨਵੇਂ ਕਿਸਾਨ ਵੀਰ ਸ਼ਾਮਲ ਕੀਤੇ ਗਏ ਜੀ। ਇਹ ਜਿਹੜੀ ਮੀਟਿੰਗ ਆ ਜੀ, ਜਸਪਾਲ ਸਿੰਘ ਭੁੱਲਰ ਉਹਨਾਂ ਦੇ ਗ੍ਰਹਿ ਵਿਖੇ ਹੋਈ ਤੇ ਉਹਨਾਂ ਨੇ ਜਥੇਬੰਦੀ ਦੇ ਵਿੱਚ ਨਵੇਂ ਵੀਰ ਜਿਹੜੇ ਸ਼ਾਮਲ ਹੋਏ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਕਿਤੇ ਕਿਤੇ ਵੀ ਲੋੜ ਪੈਂਦੀ ਹੈ ਜੀ, ਇਹ ਮੋਢੇ ਨਾਲ ਮੋਢਾ ਜੋੜ ਕੇ ਜਥੇਬੰਦੀ ਦਾ ਸਾਥ ਦੇਣਗੇ ਜੀ। ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਜੀ ਡਾਕਟਰ ਰਜਿੰਦਰ ਸਿੰਘ ਜੀ ਸਭਰਾ, ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ, ਜ਼ੋਨ ਪ੍ਰਧਾਨ ਕਰਜ ਸਿੰਘ ਜੀ, ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਵੀਰ ਸਾਡਾ, ਨਾਲ ਸਾਡਾ ਜਨਰਲ ਸਕੱਤਰ ਦਿਲਬਾਗ ਸਿੰਘ ਜੀ ਫੌਜੀ ਸਾਹਿਬ ਜੀ ਤੇ ਆਦਿ ਜਿਹੜੇ ਕਿਸਾਨ ਹਾਜ਼ਰ ਹੋਏ ਆ ਜੀ, ਤੇ ਸਤਨਾਮ ਸਿੰਘ ਠੇਕੇਦਾਰ ਵੀਰ ਸਾਡਾ। ਤੇ ਆਜੋ ਉਹਨਾਂ ਵੀਰਾਂ ਜਿਹੜੇ ਨਵੇਂ ਸ਼ਾਮਲ ਹੋਏ ਆ ਜੀ, ਵੇਖੋ ਹਾਰ ਪਾ ਕੇ ਜਥੇਬੰਦੀ ਵਿੱਚ ਉਹਨਾਂ ਦਾ ਜੀ ਆਇਆਂ ਕਿਹਾ ਜਾਂਦਾ ਹੈ ਜੀ, welcome ਕੀਤਾ ਜਾਂਦਾ ਹੈ ਜੀ। ਤੇ ਜਿਹੜੇ ਇਹ ਹਾਰ ਪਾ ਕੇ ਉਹਨਾਂ ਨੂੰ ਜਥੇਬੰਦੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਤੇ ਆਜੋ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਦੇਣ।
ਆੜ੍ਹਤੀਆ ਵਰਗ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੁਕਾਨਦਾਰ ਆੜ੍ਹਤੀਆ ਵਰਗਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ।
ਕਿ ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਕਿਸਾਨ ਸੰਘਰਸ਼ ਕਮੇਟੀ ਦੀ ਮੀਟਿੰਗ ਕੀਤੀ ਗਈ ਜੀ। ਇਹ ਮੀਟਿੰਗ ਦੌਰਾਨ ਜਿਹੜੇ ਅੱਜ ਜਸਪਾਲ ਸਿੰਘ ਜੀ ਦੇ ਗ੍ਰਹਿ ਵਿਖੇ ਜੀ, ਆਪਾਂ ਸਾਰੀ ਗੱਲਬਾਤ ਜਾਣਦੇ ਹਾਂ ਵੀ ਕਿੰਨੇ ਕਿਸਾਨ ਆ ਜਿਹੜੇ ਅੱਜ ਜਥੇਬੰਦੀ ਵਿੱਚ ਸ਼ਾਮਲ ਹੋਇਆ ਜੀ। ਸਾਰੀ ਗੱਲਬਾਤ ਆਪਾਂ ਨੂੰ ਸਰਪੰਚ ਸਾਹਿਬ ਜਾਣਕਾਰੀ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਰਪੰਚ ਸਾਹਿਬ ਜੀ, ਦਿਓ ਥੋੜੀ ਜਾਣਕਾਰੀ ਅੱਜ ਕੀ ਜਿਹੜਾ ਅੱਜ ਮੀਟਿੰਗ ਕੀਤੀ ਗਈ ਹੈ ਜੀ, ਕਿਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਤੇ ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਜਿਹੜੇ ਤੇ ਕਿੰਨੇ ਪਰਿਵਾਰ ਜਿਹੜੇ ਅੱਜ ਸ਼ਾਮਲ ਹੋਏ ਆ ਜੀ?
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ। ਅੱਜ ਸਰਦਾਰ ਜਸਪਾਲ ਸਿੰਘ ਜੀ ਭੁੱਲਰ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਕਿਸਾਨ ਸੰਘਰਸ਼ ਕਮੇਟੀ ਕਮੇਟੀ ਕੋਟ ਬੁੱਢਾ, ਸਰਦਾਰ ਇੰਦਰਜੀਤ ਸਿੰਘ ਜਿਹੜਾ ਗੈਰ ਰਾਜਨੀਤਿਕ ਸਾਡਾ ਸੰਘਰਸ਼ ਕਮੇਟੀ ਆ, ਉਹਨਾਂ ਦੀ ਮੀਟਿੰਗ ਅੱਜ ਭੁੱਲਰ ਸਾਹਿਬ ਦੇ ਘਰੇ ਕੀਤੀ ਗਈ।
ਔਰ ਇਸ ਕਮੇਟੀ ਦੇ ਵਿੱਚ ਜਸਪਾਲ ਸਿੰਘ ਭੁੱਲਰ ਜੀ ਦੇ ਨਾਲ ਉਹਨਾਂ ਦੀ ਪ੍ਰੇਰਣਾ ਦੇ ਸਦਕਾ ਲਗਭਗ ਪੰਜਾਹ ਪਰਿਵਾਰ ਜਿਹੜੇ ਨੇ ਸਾਡੇ ਜਥੇਬੰਦੀ ਦਾ ਅੱਜ ਹਿੱਸਾ ਬਣੇ ਨੇ। ਅਸੀਂ ਆਪਣੀ ਕਮੇਟੀ ਜਿਹੜੀ ਆ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸੂਬਾ ਪ੍ਰਧਾਨ ਜੀ ਵੱਲੋਂ ਇਸ ਕਮੇਟੀ ਦੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਤੁਸੀਂ ਇੰਨਾ ਮਾਣ ਸਤਿਕਾਰ ਦੇ ਨਾਲ ਵਿਸ਼ਵਾਸ ਆਪਣਾ ਪ੍ਰਗਟ ਕਰਕੇ ਸਾਡੇ ਇਸ ਤੇ ਜਥੇਬੰਦੀ ਤੇ ਭਰੋਸਾ ਕੀਤਾ ਔਰ ਅਸੀਂ ਇਸ ਜਥੇਬੰਦੀ ਵੱਲੋਂ ਆਪ ਜੀ ਨੂੰ ਵਿਸ਼ਵਾਸ ਪੂਰਨ ਦਿਵਾਉਂਦੇ ਹਾਂ ਵੀ ਅਸੀਂ ਪੂਰਾ ਤੁਹਾਨੂੰ ਜਿਸ ਜਿਸ ਤਰ੍ਹਾਂ ਤੁਸੀਂ ਆਸ ਸਾਡੇ ਤੇ ਕੀਤੀ ਹੈ, ਅਸੀਂ ਉਸ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਪੁੱਛਿਆ ਵੀ ਮਕਸਦ ਕੀ ਆ ਮੇਨ ਅੱਜ ਮਕਸਦ ਵੇਖੋ, ਆਪ ਤੁਹਾਨੂੰ ਪਤਾ ਹੀ ਆ ਵੀ ਜਿਹੜੀਆਂ ਸੰਘਰਸ਼ ਲੜਨ ਦੇ ਨਾਲ ਹੀ ਸਾਰਾ ਕੁਝ ਅਸੀਂ ਆਪਣਾ ਜਿਹੜਾ ਹਾਸਲ ਕਰ ਸਕਦੇ ਹਾਂ। ਜਿਸ ਤਰ੍ਹਾਂ ਪਹਿਲਾਂ ਵਿਸਤਾਰ ਦੇ ਨਾਲ ਦੱਸਿਆ ਵਾ ਸਾਡੇ ਵੱਖ-ਵੱਖ ਬੁਲਾਰਿਆਂ ਨੇ, ਤੇਰਾਂ ਫਰਵਰੀ ਨੂੰ ਇੱਕ ਬਹੁਤ ਹੀ ਵੱਡਾ, ਜਿਹਨੂੰ ਆਪਾਂ ਇੱਕ ਜਿਹੜਾ ਪਿਛਲੇ ਵੀਹ ਇੱਕੀ ਦੇ ਵਿੱਚ ਮੋਰਚਾ ਲਾਇਆ ਸੀਗਾ, ਉਹਦੇ ਵਿੱਚ ਜੇ ਕੋਈ ਕਮੀ ਰਹਿ ਗਈ ਤੇ ਉਸ ਨੂੰ ਪੂਰਾ ਕਰਨ ਵਾਸਤੇ ਤੇਰਾਂ ਫਰਵਰੀ ਨੂੰ ਵੱਖ-ਵੱਖ ਜਥੇਬੰਦੀਆਂ ਨੇ ਆਪਣੀ ਏਕਤਾ ਦਾ ਸਬੂਤ ਦੇ ਕੇ ਮਾਰਚ ਕੱਢਣਾ ਵਾ। ਉਹ ਇਹ ਪਤਾ ਨਹੀਂ ਜੀ ਹੁਣ ਕਿੱਥੇ ਜਾ ਕੇ ਧਰਨਾ ਲਾਉਣਾ ਪਵੇ, ਉਹ ਤੇ ਸਮੇਂ ਦੇ ਨਾਲ ਹੀ ਪਤਾ ਲੱਗੂਗਾ। ਅਸੀਂ ਹਰ ਇੱਕ ਛੋਟੇ ਵੱਡੇ ਬਜ਼ੁਰਗ ਭਰਾਵਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਉਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ ਤੇ ਹਿੱਸਾ ਬਣੋ, ਔਰ ਸਾਨੂੰ ਇਹਨਾਂ ਨੇ ਪੂਰਨ ਵਿਸ਼ਵਾਸ ਦਿਵਾਇਆ ਜੀ। ਅੱਜ ਅਸੀਂ ਜਥੇਬੰਦੀ ਨਾਲ ਤਨ ਮਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਜ਼ੁਰਗੋ, ਕੀ ਨਾਂ ਹੈ ਜੀ ਆਪਣਾ ਜੀ?
ਮੇਰਾ ਨਾਮ ਅਮਰ ਸਿੰਘ ਹੈ ਜੀ।
ਤੇ ਕੀ ਜਥੇਬੰਦੀ ਦੀਆਂ ਤੁਹਾਨੂੰ ਚੰਗੀਆਂ ਨੀਤੀਆਂ ਲੱਗੀਆਂ ਜਿਹੜਾ ਅੱਜ ਸ਼ਾਮਲ ਹੋਏ ਆ ਜੀ?
ਇੱਦਾਂ ਜੀ, ਆਪਣੇ ਜੋ ਵੀ ਕਿਸਾਨ ਮਜ਼ਦੂਰ ਸਾਰਿਆਂ ਹੀ ਜਾਣਿਆ ਕਿ ਲੋਕਾਂ ਦੇ ਹੱਕਾਂ ਦੇ ਵਾ- ਵਾਸਤੇ ਜੋ ਇਹ ਲ- ਜਥੇਬੰਦੀ ਕੰਮ ਕਰ ਰਹੀ ਆ, ਉਹ ਰਾਤ ਦਿਨ ਇੱਕ ਕਰਕੇ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਬੁੱਢਾ ਦੇ ਰਹਿਨੁਮਾਈ ਹੇਠ ਅਤੇ ਉਹਨਾਂ ਦੀ ਪ੍ਰਧਾਨਗੀ ਹੇਠ ਸਾਰੇ ਹੀ ਵੀਰ, ਜਨਰਲ ਸਕੱਤਰ, ਜ਼ਿਲ੍ਹਾ ਸਕੱਤਰ, ਸਾਰੇ ਹੀ ਇਕੱਠੇ ਹੋ ਕੇ ਆਪਣੀਆਂ ਹੱਕੀ ਮੰਗਾਂ ਮਾ- ਵਾਸਤੇ ਰਾਤ ਦਿਨ ਇੱਕ ਕਰਕੇ ਲੜ ਰਹੇ ਆ। ਇਹਨਾਂ ਨੂੰ ਵੇਖ ਕੇ ਅਸੀਂ ਵੀ ਸਰਦਾਰ ਸੁਖਪਾਲ ਸਿੰਘ ਜਸਪਾਲ ਸਿੰਘ ਖਹਿਰਾ ਦੀ ਕਹਿਣ ਮੁਤਾਬਕ, ਭੁੱਲਰ ਸਾਹਿਬ ਦੇ ਕਹਿਣ ਮੁਤਾਬਕ ਅਸੀਂ ਸਾਰੇ ਇਕੱਠੇ ਹੋ ਕੇ ਇਸ ਪਾਰਟੀ ਵਿੱਚ ਸ਼ਾ- ਸ਼ਾਮਲ ਹੋਏ ਆ, ਜਿਹੜਾ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀਆਂ ਤਿਆਰੀਆਂ ਹਨ। ਸਾਰੇ ਹੀ ਆਪਾਂ ਇਕੱਠੇ ਹੋ ਕੇ ਦਿੱਲੀ ਨੂੰ ਜਾਣ ਵਾਸਤੇ ਟਰੈਕਟਰ ਟਰਾਲੀਆਂ ਲੈ ਕੇ, ਸਾਜੋ ਸਮਾਨ, ਰਾਸ਼ਨ ਪਾਣੀ ਲੈ ਕੇ ਆਪਾਂ ਉਸ ਦਿਨ ਤਿਆਰੀਆਂ ਕਰਨੀਆਂ ਹਨ। ਉਸ ਸੰਬੰਧ ਦੇ ਵਿੱਚ ਵੀ ਇਕੱਠੇ ਹੋਏ ਆ। ਇਹ ਇੱਥੇ ਮੀਟਿੰਗ ਹੋਈ ਆ ਤੇ ਆਪਾਂ ਜਿਹੜੇ ਰਹਿੰਦਿਆਂ ਦਿਨਾਂ ਦੇ ਵਿੱਚ ਵੀ ਜਿਹੜੇ ਹੋਰ ਆਪਣੇ ਭਰਾ ਵਾ, ਕਿਸਾਨ, ਮਜ਼ਦੂਰ, ਸਾਰੇ ਹੀ ਜਾਣਿਆ ਕਿ ਫਿਰਕਿਆਂ ਦੇ ਜਿੰਨੇ ਵੀ ਲੋਕ ਹੈ ਆ, ਸਾਰਿਆਂ ਨੂੰ ਇਕੱਠਿਆਂ ਕਰਕੇ ਆਪਾਂ ਉੱਥੇ ਪਹੁੰਚਣ ਦੀਆਂ ਤਿਆਰੀਆਂ ਕਰਨੀਆਂ ਵਾ। ਇਸੇ ਸੰਬੰਧ ਦੇ ਵਿੱਚ ਅੱਜ ਇਕੱਠੇ ਹੋਏ ਆ ਤੇ ਸਾਰਿਆਂ ਨੂੰ ਇਹ ਅਪੀਲ ਆ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਆਪਾਂ ਬਹੁਤੀ ਤੋਂ ਬਹੁਤੀ ਗਿਣਤੀ ਦੇ ਵਿੱਚ ਸ਼ਾਮਲ ਹੋ ਕੇ ਦਿੱਲੀ ਨੂੰ ਕੂਚ ਕਰਨਾ ਤੇਰਾਂ ਤਰੀਕ ਨੂੰ ਜੀ। ਇਹ ਸਾਡੀ ਤਿਆਰੀ ਹੈ ਜੀ।
ਬਿਲਕੁਲ ਜੀ, ਬਹੁਤ ਵਧੀਆ ਜੀ ਜਾਣਕਾਰੀ ਦਿੱਤੀ ਜੀ। ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਆਪਣਾ?
ਦਾਸ Dilbag ਸਿੰਘ Sabhra, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਜ਼ਿਲ੍ਹਾ ਮੀਤ ਪ੍ਰਧਾਨ।
ਜਿਹੜੀ ਮੀਟਿੰਗ ਕੀਤੀ ਗਈ ਅੱਜ, ਕਿਸ ਸੰਬੰਧ 'ਚ ਕੀਤੀ ਗਈ ਹੈ ਤੇ ਕਿਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ, ਕਿਹੜੇ ਪਿੰਡ ਕੀਤੀ ਗਈ ਹੈ ਜੀ?
ਇਹ ਜੀ ਸਾਡੇ ਜੋ ਗੁਰੂ ਸਾਹਿਬਾਂ ਨੇ ਸਾਨੂੰ ਦੱਸੇ ਹੋਏ ਮਾਰਗ ਤੇ ਚੱਲਣ ਦਾ ਜੋ ਉਪਦੇਸ਼ ਸੀ ਸਾਨੂੰ ਪਹਿਲਾਂ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲਾ ਕੇ ਤੇ ਗੁਰੂ ਦਸਵੇਂ ਪਾਤਸ਼ਾਹ ਤੱਕ ਉਹ ਜ਼ੁਲਮ ਦੇ ਖਿਲਾਫ ਲੜਦੇ ਰਹੇ ਸੀ, ਤੇ ਅੱਜ ਉਹ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਜੋ ਕਿ ਹੱਕੀ ਮੰਗਾਂ ਨੂੰ ਲੈ ਕੇ ਜੋ ਸਰਕਾਰਾਂ ਸਾਡੇ ਤੇ ਜ਼ੁਲਮ ਢਾਹ ਰਹੀਆਂ, ਜੋ ਸਾਡੇ ਕਦੇ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਜਿਹੜੀ ਆਪਣੀਆਂ ਰਜਿਸਟਰੀਆਂ ਜਦੋਂ ਹੁੰਦੀਆਂ ਉਸ ਮੋਹਰ ਦੇ ਉੱਤੇ ਲਿਖਿਆ ਹੁੰਦਾ ਦੇਗੋ ਤੇਗੋ ਫਤਿਹ ਉਹ ਨੁਤਰ ਸਬੇਦ ਰੰਗ ਜਾਬਤ ਅਰਥਾਤ ਨਾਨਕ ਗੁਰੂ ਗੋਬਿੰਦ ਸਿੰਘ। ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਉਹ ਅੱਜ ਜਿਹੜੀ ਸਰਕਾਰ ਵਾ, ਮੋਦੀ ਸਰਕਾਰ ਵਾ ਜਾਂ ਪੰਜਾਬ ਸਰਕਾਰ ਵਾ, ਇਹ ਸਾਡੇ ਤੋਂ ਜਬਰੀ ਜ਼ਮੀਨਾਂ ਖੋਹਣ ਦੀਆਂ ਇਹਨਾਂ ਨੇ ਤਿਆਰੀਆਂ ਕੀਤੀਆਂ ਹੋਈਆਂ ਵਾ, ਤੇ ਅਸੀਂ ਆਪਣੇ ਦੱਸੇ ਹੋਏ ਗੁਰੂ ਸਾਹਿਬ ਦੇ ਮਾਰਗ ਤੋਂ ਚੱਲਦੇ ਹੋਏ ਇਹ ਜ਼ਮੀਨਾਂ ਸਰਕਾਰ ਨੂੰ ਕਦੇ ਵੀ ਕਿਸੇ ਨੂੰ ਦੇਣ ਨਹੀਂ ਦੇਵਾਂਗੇ।
ਇਹ ਸਨ। ਹਾਂਜੀ ਸਾਹਿਬ ਜੀ, ਕੀ ਨਾਂ ਹੈ ਜੀ ਆਪਣਾ ਜੀ?
ਸਤਨਾਮ ਸਿੰਘ ਠੇਕੇਦਾਰ, ਪਿੰਡ ਸਭਰਾ।
ਤੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਆ, ਕਿਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਤੇ ਕੀ ਨੀਤੀਆਂ ਨੇ ਆਪਣੀ ਜਥੇਬੰਦੀ ਦੀਆਂ ਜੀ?
ਇਹ ਸਾਡਾ ਛੋਟਾ ਵੀਰ ਸਰਦਾਰ ਜਸਪਾਲ ਸਿੰਘ ਭੁੱਲਰ, ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਹੈ, ਜੋ ਕਿ ਪਹਿਲਾਂ ਜਥੇਬੰਦੀ ਜਿਹੜੀ ਚੜੂਨੀ ਆ ਉਹਦੇ ਇਹ ਬਲਾਕ ਦੇ ਪ੍ਰਧਾਨ ਸੀ। ਅੱਜ ਇਹਨਾਂ ਨੇ ਸਮੁੱਚੀ ਟੀਮ ਲੈ ਕੇ ਤੇ ਸਾਡੀ ਜਿਹੜੀ ਕਿਸਾਨ ਜਥੇਬੰਦੀ ਆ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਦੀ ਰਹਿਨਮਾਈ ਹੇਠ ਚੱਲ ਰਹੀ, ਉਹਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਅੱਜ ਇਹਨਾਂ ਨੇ ਆਪਣੇ ਘਰੇ ਇਕੱਠ ਕਰਕੇ ਤੇ ਸਾਰੀਆਂ ਸੰਗਤਾਂ ਨੂੰ ਸੱਦ ਕੇ ਤੇ ਜਿਹੜਾ ਸਹਿਯੋਗ ਦੇਣ ਦਾ ਫੈਸਲਾ ਕੀਤਾ ਤੇ ਜਿਹੜੀ ਤੇਰਾਂ ਫਰਵਰੀ ਦੀ ਦਿੱਲੀ ਦੀ ਜਾਣ ਦੀ ਸੰਗਤ ਤਿਆਰੀ ਆ ਜਥੇਬੰਦੀਆਂ ਦੀ, ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਦਾ ਤੇ ਮੋਢੇ ਨਾਲ ਮੋਢਾ ਜੋੜ ਕੇ ਜਥੇਬੰਦੀ ਦਾ ਸਾਥ ਦੇਣ ਦਾ ਫੈਸਲਾ ਕੀਤਾ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਨੂੰ ਕੱਲਾ ਦਿੱਲੀ ਦਾ ਸੰਘਰਸ਼ ਨਹੀਂ ਲੜਨਾ ਪੈਣਾ, ਬੜੇ ਬੜੇ ਸੰਘਰਸ਼ ਲੜਨੇ ਪੈਣੇ। ਜੇ ਆਪਾਂ ਇਕੱਠੇ ਰਵਾਂਗੇ ਤੇ ਬਚਾਅ ਰਹੂਗਾ। ਜੇ ਆਪਾਂ ਜਿਸ ਤਰ੍ਹਾਂ ਭਰਾ ਮਾਰੂ ਜੰਗ ਕਰਾਉਣ ਸਰਕਾਰਾਂ ਚਾਹੁੰਦੀਆਂ, ਵਖਰੇਵੇਂ ਪਾਉਂਦੀਆਂ, ਜੇ ਆਪਾਂ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪਏ ਤੇ ਆਪਣਾ ਬਹੁਤ ਵੱਡਾ ਨੁਕਸਾਨ ਹੋਊ ਤੇ ਆਉਣ ਵਾਲੀਆਂ ਨਸਲਾਂ ਨੂੰ ਇਸ ਗੱਲ ਦਾ ਸੰਤਾਪ ਭੋਗਣਾ ਪਊਗਾ ਤੇ ਸਾਨੂੰ ਉਹ ਕਦੀ ਮਾਫ ਨਹੀਂ ਕਰਨਗੀਆਂ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਜੇ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਮਹਾਂ ਪਾਪ ਆ, ਪਰ ਅਸੀਂ ਅੱਜ ਜਿਹੜਾ ਵਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜਾ ਵਾ ਝੰਡਾ ਚੁੱਕ ਕੇ ਤੇ ਜਿਹੜੀ ਦਸਵੇਂ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਉਹ ਤੇ ਪੂਰੇ ਹੁੰਦੇ ਹੋਏ ਇਹ ਸੰਘਰਸ਼ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਬਾਕੀ ਆਪਾਂ ਪ੍ਰਧਾਨ ਜਸਪਾਲ ਸਿੰਘ ਤੋਂ ਥੋੜੀ ਜਿਹੀ ਜਾਣਕਾਰੀ ਲੈਂਦੇ ਹਾਂ ਵੀ ਪਹਿਲੋਂ ਇਹ ਚੜੂਨੀ ਪਾਰਟੀ ਦੇ ਨਾਲ ਸੀ ਜੀ, ਬਲਾਕ ਪ੍ਰਧਾਨ ਰਹੇ ਨੇ, ਤੇ ਅੱਜ ਕੀ ਪਾਰਟੀ ਦੀਆਂ ਜਿਹੜੀਆਂ ਚੰਗੀਆਂ ਨੀਤੀਆਂ ਜਾਂ ਕੀ ਗੱਲਬਾਤ ਹੈ ਜੀ, ਤੁਸੀਂ ਜਿਹੜੇ ਦੇਖ ਕੇ ਸ਼ਾਮਲ ਹੋਏ ਜੀ ਕੋਟ ਬੁੱਢਾ ਜਥੇਬੰਦੀ ਨਾਲ ਜੀ?
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਲਾਕ ਪ੍ਰਧਾਨ ਸੀ। ਕੁਝ ਦਿਨ ਪਹਿਲਾਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਸੀਗੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ, ਉਹਨਾਂ ਦੀ ਤੇ ਚੜੂਨੀ ਸਾਹਿਬ ਦੀ ਕੋਈ ਅਣਬਣ ਹੋ ਗਈ ਤੇ ਉਹਨਾਂ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰਤਾ ਤੇ ਉਹਨਾਂ ਨੇ ਪਾਰਟੀ ਕੋਈ ਨਵੀਂ ਬਣਾ ਲਈ ਹੈ ਜੀ। ਮੈਂ ਬਾਅਦ ਦੇ ਵਿੱਚ ਸੋਚਿਆ ਵੀ ਸਾਡੇ ਪਿੰਡ ਸਮੁੰਦਰ ਪਾਰਟੀ ਆ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਸਾਡੇ ਭਰਾ ਸਰਦਾਰ ਸਾਹਿਬ ਸਿੰਘ ਜੀ ਸੈਕਟਰੀ ਸਾਹਿਬ, ਅ, ਡਾਕਟਰ ਰਜਿੰਦਰ ਸਿੰਘ ਜੀ, ਮੇਰਾ ਵੀਰ ਸਤਨਾਮ ਸਿੰਘ ਠੇਕੇਦਾਰ, ਵੀਰ ਕਾਰਜ ਸਿੰਘ, ਸਾਡੇ ਸਭਰਾ ਦੇ ਵਿੱਚ ਬਹੁਤ ਵਧੀਆ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਆ। ਮੈਂ ਇੰਨੀ ਦੂਰ ਕਾਹਤੋਂ ਜਾਣ ਦੀ ਨਾ ਕੋਸ਼ਿਸ਼ ਕਰਨੀ ਵੀ ਅ, ਸਾਡਾ ਮੁੱਦਾ ਤਾਂ ਸਾਰਿਆਂ ਦਾ ਕਿਸਾਨਾਂ ਦਾ ਇੱਕ ਹੀ ਆ। ਮੈਂ ਇਹ ਸਾਰਾ ਕੁਝ ਸੋਚ ਕੇ ਤੇ ਆਪਦੇ ਭਰਾਵਾਂ ਦੇ ਨਾਲ ਸਲਾਹ ਕੀਤੀ। ਸਾਡੇ ਸਤਿਕਾਰਯੋਗ ਬਾਬਾ ਜੀ ਅਮਰ ਸਿੰਘ ਸਾਡੇ ਵਿੱਚ ਬਹੁਤ ਸਿਆਣੇ ਨੇ, ਸਾਰਿਆਂ ਨਾਲ ਸਲਾਹ ਕੀਤੀ ਤੇ ਇਹ ਕਹਿੰਦੇ ਵੀ ਬਹੁਤ ਵਧੀਆ ਫੈਸਲਾ, ਆਪਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਦਾ ਸਾਥ ਦਈਏ। ਤੇ ਮੈਂ ਆਪਣਾ ਫੈਸਲਾ ਲਿਆ ਤੇ ਭਰਾਵਾਂ ਨੇ ਵੀ ਨਾਲ ਸਾਥ ਦਿੱਤਾ। ਅੱਜ ਅਸੀਂ ਸ਼ਾਮਲ ਹੋਏ ਹਾਂ। ਜਦੋਂ ਵੀ ਇਹ ਸਾਨੂੰ ਆਵਾਜ਼ ਮਾਰਨਗੇ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜੇ ਹੋਵਾਂਗੇ। ਰਾਤ ਨੂੰ ਆਵਾਜ਼ ਮਾਰਨ, ਦਿਨ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਸਿੰਘ ਜੀ, ਤੁਸੀਂ ਵੀ ਜਾਣਕਾਰੀ ਦਿਓ ਅੱਜ ਕਿੰਨੇ ਜਿਹੜੇ ਵੀਰ ਹੈ ਇਸ ਜਥੇਬੰਦੀ ਵਿੱਚ ਸ਼ਾਮਲ ਹੋਏ ਆ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ, ਅ, ਪਿੰਡ ਸਭਰਾ, ਇਕਾਈ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਜਿਹੜਾ ਸੁਖਪਾਲ ਸਿੰਘ, ਜਸਪਾਲ ਸਿੰਘ ਸੌਰੀ ਭੁੱਲਰ ਦੇ ਘਰ ਵਿੱਚ ਆ ਜਿਹੜੀ ਮੀਟਿੰਗ ਕੀਤੀ ਗਈ ਆ, ਬਹੁਤ ਧੰਨਵਾਦ ਕਰਦੇ ਆ ਜਿਹੜੇ ਵੀਰ ਅੱਜ ਇਕੱਠੇ ਹੋ ਗਏ। ਪੱਚੀ ਤੋਂ ਤੀਹ ਪਰਿਵਾਰ ਜਿਹੜੇ ਆ ਆਪਣੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵਿੱਚ ਸ਼ਾਮਲ ਹੋਏ ਆ, ਚੜੂਨੀ ਗਰੁੱਪ ਨੂੰ ਛੱਡ ਕੇ, ਜੋ ਆਪਣੀਆਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀਆਂ ਚੰਗੀਆਂ ਨੀਤੀਆਂ ਨੂੰ ਵੇਖਦੇ ਹੋਏ ਵੀਰ ਇਹ ਸ਼ਾਮਲ ਹੋਏ ਆ। ਇਹਨਾਂ ਨੇ ਤਹੱਈਆ ਕੀਤਾ ਕਿ ਜਿਹੜੇ ਜਦੋਂ ਵੀ ਕਿਤੇ ਲੋੜ ਪੈਂਦੀ ਆ ਕਿਸਾਨ ਸੰਘਰਸ਼ ਕਮੇਟੀ ਨੂੰ ਕਿਤੇ ਵੀ ਆਪਣਾ ਧਰਨਾ ਲਾਉਣ ਦੀ ਜਾਂ ਕਿਸੇ ਵੀ ਮੁੱਦੇ ਤੇ ਲੜਨ ਦੀ, ਤੇ ਡਟ ਕੇ ਸਾਥ ਦੇਵਾਂਗੇ। ਬਹੁਤ ਧੰਨਵਾਦ ਕਰਦੇ ਜਿਹੜੇ ਵੀਰ ਸ਼ਾਮਲ ਹੋਏ ਆ। ਜਿੱਦਾਂ ਆਪਣੀ ਮੀਟਿੰਗ ਚੱਲ ਰਹੀ ਆ, ਤੇਰਾਂ ਤਰੀਕ ਤੇਰਾਂ ਫਰਵਰੀ ਨੂੰ ਜਿਹੜਾ ਦਿੱਲੀ ਨੂੰ ਕੂਚ ਕਰਨਾ, ਉਹਦੇ ਵਾਸਤੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਉਹਨਾਂ ਤੇ ਵੀ ਖੁੱਲ੍ਹ ਕੇ ਵਿਚਾਰ ਚਰਚਾ ਕੀਤੀਆਂ ਗਈਆਂ ਵਾ। ਕਿੱਦਾਂ ਟਰਾਲਿਆਂ ਦੇ ਵਿੱਚ ਸਮਾਨ ਰੱਖ ਕੇ, ਰਾਸ਼ਨ ਪਾਣੀ ਲੈ ਕੇ ਆਪਾਂ ਦਿੱਲੀ ਨੂੰ ਜਾਣਾ ਵਾ ਤੇ ਵੱਧ ਚੜ੍ਹ ਕੇ ਆਪਾਂ ਸੰਗਤਾਂ ਜਿਹੜੀਆਂ ਵੱਧ ਤੋਂ ਵੱਧ ਦਿੱਲੀ ਨੂੰ ਕੂਚ ਕਰੀਏ ਤੇ ਆਪਣੇ ਜਿਹੜੇ ਹੱਕੀ ਮੰਗਾਂ ਉਹਨਾਂ ਨੂੰ ਮਨਵਾ ਕੇ ਸੈਂਟਰ ਸਰਕਾਰ ਤੋਂ ਤੇ ਫਿਰ ਆਪਾਂ ਆਪਣੇ ਪੰਜਾਬ ਨੂੰ ਪਰਤੀਏ। ਇਹ ਇਸ ਵਾਰ ਕੀ ਤਹੱਈਆ ਕੀਤਾ ਵੀ ਜਿੱਦਾਂ ਪਿਛਲੀ ਵਾਰ ਕੁਛ ਭਰੋਸਾ ਦੇ ਕੇ ਤਾਂ ਉਹਨਾਂ ਨੇ ਆਪਣਾ ਭਰੋਸਾ ਤੋੜਿਆ ਸੀ, ਇਸ ਵਾਰ ਲਿਖਤੀ ਰੂਪ ਵਿੱਚ ਲੈ ਕੇ ਜਿਹੜਾ ਵਾ ਉਹ ਆਪਾਂ ਵਾਪਸ ਆਉਣਾ, ਓਨਾ ਚਿਰ ਉੱਥੋਂ ਵਾਪਸ ਨਹੀਂ ਆਉਣਾ ਤੇ ਤਗੜੇ ਹੋ ਕੇ ਆਪਾਂ ਦਿੱਲੀ ਨੂੰ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।